ਹੜ੍ਹਾਂ ਤੋਂ ਬਾਅਦ ਕੰਡਿਆਲੀ ਤਾਰ ਤੋਂ ਪਾਰ ਖੇਤਾਂ 'ਚ ਜਾਣ ਲਈ ਬੀਐਸਐਫ ਨੇ ਗੇਟ ਖੋਲ੍ਹ ਦਿੱਤੇ ਨੇ। ਭਾਰਤ ਪਾਕਿਸਤਾਨ ਸਰਹੱਦ ਤੇ ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀ ਫਸਲ ਤਬਾਹ ਹੋ ਗਈ ਹੈ। ਸਾਬਕਾ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਧਾਲੀਵਾਲ ਨੇ ਕਿਸਾਨਾਂ ਦੀਆਂ ਫਸਲਾਂ ਦਾ ਜਾਇਜ਼ਾ ਲਿਆ। ਅੰਮ੍ਰਿਤਸਰ ਦੀ ਭਾਰਤ ਪਾਕਿਸਤਾਨ ਸਰਹੱਦ ਨੇੜੇ ਬੀਓਪੀ ਮਾਝੀ ਮੀਆਂ ਤੇ ਬੀਐਸਐਫ ਨੇ ਗੇਟ ਨੇ ਜਿਹੜੇ ਉਹ ਖੋਲ੍ਹ ਦਿੱਤੇ ਨੇ। ਅੰਮ੍ਰਿਤਸਰ ਵਿੱਚ ਭਾਰਤ ਪਾਕਿਸਤਾਨ ਸਰਹੱਦ ਨੇੜੇ ਵਗਦੇ ਰਾਵੀ ਦਰਿਆ ਨੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਕੀਤਾ। ਉੱਥੇ ਹੀ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਦੀ ਝੋਨੇ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਭਾਰਤ ਪਾਕਿਸਤਾਨ ਸਰਹੱਦ ਨੇੜੇ ਬੀਓਪੀ ਮਾਝੀ ਮੀਆਂ ਦਾ ਅੱਜ ਸਾਬਕਾ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕੰਡਿਆਲੀ ਤਾਰ ਤੋਂ ਪਾਰ ਜਾ ਕੇ ਕਿਸਾਨਾਂ ਦੀਆਂ ਫਸਲਾਂ ਦਾ ਜਾਇਜ਼ਾ ਲਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਹੜ੍ਹ ਨਾਲ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ ਤੇ ਅੱਜ ਉਹਨਾਂ ਨੇ ਕੰਡਿਆਲੀ ਤਾਰ ਤੋਂ ਬਾਹਰ ਜਾ ਕੇ ਕਿਸਾਨਾਂ ਦੀਆਂ ਫਸਲਾਂ ਦਾ ਜਾਇਜ਼ਾ ਲਿਆ, ਜਿੱਥੇ ਕਿਸਾਨਾਂ ਦੀ ਫਸਲ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏਗਾ। ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਵਿਸ਼ੇਸ਼ ਮੁਲਾਕਾਤ ਕਰਨਗੇ, ਤਾਂ ਜੋ ਅਜਨਾਲਾ ਹਲਕੇ ਦੇ ਵਿੱਚ ਹੜ੍ਹ ਨਾਲ ਹੋਈ ਤਬਾਹੀ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਕੰਡਿਆਲੀ ਤਾਰ ਤੋਂ ਬਾਹਰ ਉਹ ਖੇਤੀ ਕਰਦੇ ਨੇ ਤੇ ਹੜ੍ਹ ਨਾਲ ਉਹਨਾਂ ਦੀ ਝੋਨੇ ਦੀ ਫਸਲ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੀ ਹੈ। ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ। ਤੁਹਾਨੂੰ ਦੱਸ ਦਈਏ ਕਿ ਬੀਐਸਐਫ ਨੇ ਜਿਹੜੇ ਕੰਡਿਆਲੀ ਤਾਰ ਤੋਂ ਪਾਰ ਖੇਤਾਂ 'ਚ ਜਾਣ ਲਈ ਗੇਟ ਹੈ ਜਿਹੜਾ ਉਹ ਖੋਲ੍ਹ ਦਿੱਤਾ ਆ। ਭਾਰਤ ਪਾਕਿਸਤਾਨ ਸਰਹੱਦ ਤੇ ਕੰਡਿਆਲੀ ਤਾਰ ਤੋਂ ਪਾਰ ਜੋ ਕਿਸਾਨਾਂ ਦੀਆਂ ਫਸਲਾਂ ਨੇ ਉਹ ਰਾਵੀ ਦਰਿਆ ਨੇ ਤਬਾਹ ਕਰ ਦਿੱਤੀਆਂ ਨੇ, ਜਿਸ ਤੋਂ ਬਾਅਦ ਉੱਥੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੇ ਉਹ ਜਾਇਜ਼ਾ ਲੈਣ ਦੇ ਲਈ ਗਏ ਨੇ।
ਇਹ ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਹਾਂ। ਸਾਡੇ ਅਜਨਾਲੇ ਹਲਕੇ ਦੇ ਵਿੱਚ ਮਾਝੀ ਮੀਆਂ ਬੀਐਸਐਫ ਦੀ ਚੌਂਕੀ ਹੈ ਔਰ ਬਿਲਕੁਲ ਆਪਾਂ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਹਾਂ, ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ, ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਹਾਂ और सारा ਝੋਨਾ जो है ना बर्बाद हो गया। और मैं ये ही आपको दिखाना था कि देखिए, पूरे का पूरा ਝੋਨਾ जो आपको हरी पराली दिख रही है, पर पराली है और कुछ नहीं है। ਕਿਉਂਕਿ ਇੱਥੇ ਵੀ ਜਿੱਦਣ ਪਾਣੀ ਆਇਆ, ਮੈਂ ਉਸ ਦਿਨ ਵੀ ਆਇਆ ਸੀ, ਇੱਥੇ ਵੀ 8-8, 9-9, 10-10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਝੋਨਾ ਕੰਡਿਆਂ ਵਾਲੀ ਤਾਰ ਦੇ ਅੱਗੇ ਵੀ ਖਰਾਬ ਹੋ ਗਿਆ। ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ। ਸਵੇਰੇ ਆਉਂਦੇ ਆ 10 ਵਜੇ, 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ। ਅੱਗੇ ਪਾਕਿਸਤਾਨ ਵਾਲੇ ਹੁੰਦੇ ਆ, ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ। ਆਪਣੇ ਆਪ ਨੂੰ ਇਹ ਰਿਸਕ 'ਚ ਪਾ ਕੇ ਫੇਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਔਰ ਇੱਕ ਹੀ ਫਸਲ ਹੁੰਦੀ ਹੈ।
ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਇਹ ਝੋਨਾ ਹੀ ਬੀਜ ਸਕਦੇ ਆ, ਉਹ ਤੋਂ ਬਾਅਦ ਨਹੀਂ ਕੁਛ ਲਾ ਸਕਦੇ, ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ। ਬਹੁਤ ਬੁਰੀ ਹਾਲਤ ਹੋਈ ਹੈ। ਸੋ ਮੈਂ ਉਹ ਦੇਖਣ ਆਇਆ ਸੀ, ਕੱਲ੍ਹ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਿਰਦਾਵਰੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ। ਤੇ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅਜਨਾਲੇ, ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਿਰਦਾਵਰੀ ਜਿਹੜੀ ਹੈ ਇਸ ਏਰੀਏ ਦੀ ਕਰਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਿਹੜੇ ਆ ਦਿੱਤੇ ਜਾਣ।
ਕੋਈ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ, ਹੋਰ ਵੀ ਨੁਕਸਾਨ।
ਨਹੀਂ, ਪੋਸਟਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਸਰਕਾਰ ਕਰੂਗੀ ਮਦਦ ਜਿਹੜੀ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਰਾਂਗੇ। ਅਸੀਂ ਪਹਿਲਾਂ ਵੀ ਕਰਦੇ ਹੁੰਦੇ ਆ, ਹੁਣ ਵੀ ਕਰਾਂਗੇ ਮਦਦ ਜਿਹੜੀ ਪੋਸਟਾਂ ਦੀ।
ਕਿਸਾਨਾਂ ਦੀ ਹੋਰ ਮਦਦ ਲਈ ਸੀਐਮ ਸਾਹਿਬ ਨਾਲ ਮੁਲਾਕਾਤ ਹੋਵੇਗੀ ਤੁਹਾਡੀ?
ਹਾਂ, ਸੀਐਮ ਸਾਹਿਬ ਨੂੰ ਮੈਂ ਮਿਲਣਾ ਪਰਸੋਂ, ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ, ਚੰਡੀਗੜ੍ਹ ਜਾਣਾ। ਸੀਐਮ ਸਾਹਿਬ ਨੂੰ ਵੀ ਦੱਸਾਂਗੇ ਕਿ ਕੰਡਿਆਂ ਵਾਲੀ ਤਾਰ ਤੋਂ ਅੱਗੇ ਜਿਹੜੀ ਕੀ ਸਥਿਤੀ ਆ, ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕੱਸੋਵਾਲ ਤੱਕ ਜਿੰਨੀਆਂ ਸਾਡੀਆਂ ਚੌਂਕੀਆਂ, ਜਿੰਨੇ ਗੇਟ ਆ, ਇਹ ਸਭ ਮਤਲਬ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਰਬਾਦ ਹੋ ਗਈ।
ਇਸ ਤੋਂ ਪਹਿਲਾਂ ਵੀ ਤੁਸੀਂ ਆਏ ਜਦੋਂ ਭਾਰੀ ਹੜ੍ਹ ਆਏ, ਉਹ 10-10 ਫੁੱਟ ਪਾਣੀ ਸੀ।
ਉਦੋਂ ਮੈਂ ਦੇਖ ਕੇ ਗਿਆ ਸੀ, ਪਾਣੀ ਦੇਖ ਕੇ ਗਿਆ ਸੀਗਾ, ਬਹੁਤ ਬੁਰੀ ਹਾਲਤ ਸੀਗੀ, ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ। ਤੇ ਪਰ ਮੈਂ ਹੁਣ ਦੇਖ ਰਿਹਾ ਸੀਗਾ ਕਿ ਵੇਖਣ ਨੂੰ ਹਰ ਬੰਦੇ ਨੂੰ ਲੱਗਣਾ ਕਿ ਜਿੱਦਾਂ ਹਰਿਆਲੀ ਆ, ਪਰ ਝੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ।
ਤੁਸੀਂ ਲੈ ਕੇ ਵੀ ਆਏ ਜੋ ਕੁਛ ਥੋੜਾ ਬਹੁਤ।
ਝੋਨਾ ਆਹ ਦੇਖੋ, ਝੋਨਾ ਸਾਰਾ ਹੀ ਖਰਾਬ ਹੋ ਗਿਆ, ਮਤਲਬ ਇਹਦਾ ਕੋਈ ਪੱਤਲ ਆ ਸਾਰੀ, ਆਹ ਉਹਦਾ ਹਰਿਆ ਥੱਲਿਓਂ ਪਰਾਲੀ ਹਰੀ ਰਹਿ ਗਈ, ਬਾਕੀ ਸਾਰਾ ਖਰਾਬ ਹੋ ਗਿਆ। ਸਮਝਦੇ ਕਿ ਗੱਲ? ਹਾਂ, ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਹੁਣੇ ਆਪਣੇ ਡੀ ਸਾਹਿਬ ਦੇ ਨਾਲ ਮੀਟਿੰਗ ਹੈ।
ਸੈਂਟਰ ਸਰਕਾਰ ਨੂੰ ਕਿਵੇਂ ਦੇਖਦੇ ਜੋ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਕਿਸਾਨਾਂ
ਸੈਂਟਰ ਸਰਕਾਰ ਨੇ ਕੀ ਕਰਨਾ, ਉਹਨਾਂ ਨੇ ਤਾਂ ਕੀਤਾ ਹੀ ਕੁਛ ਨਹੀਂ। ਸੈਂਟਰ ਸਰਕਾਰ ਤੇ ਮੋਦੀ ਉੱਦਾਂ ਆਇਆ ਉੱਦਾਂ ਗਿਆ, ਉਹਨਾਂ ਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ 1600 ਕਰੋੜ, ਆਪਾਂ 2000 ਕਰੋੜ ਰੁਪਇਆ ਇਕੱਲਾ ਅਜਨਾਲੇ ਲਈ ਮੰਗਦੇ ਸੀ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਇਆ ਦੇ ਗਏ। 1600 ਕਰੋੜ ਦਾ ਕੀ ਬਣੂਗਾ ਸਰ? ਸਾਡੀਆਂ ਸਭ ਰੋਡ ਟੁੱਟ ਗਈਆਂ, ਹਸਪੀਟਲ ਬਹਿ ਗਏ, ਸਕੂਲ ਬਹਿ ਗਏ, ਸਾਡਾ ਕਿੰਨਾ 30,000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ। ਝੋਨਾ ਨਹੀਂ, ਬੜੀ ਟੌਪ ਦੀ ਮਤਲਬ ਬਾਸਮਤੀ ਉਹ ਸਭ ਬਰਬਾਦ ਹੋ ਗਈ। ਤੇ ਮੋਦੀ ਜੀ ਨੇ ਤਾਂ ਸਰ ਨਿਰਾਸ਼ ਕੀਤਾ ਸਾਨੂੰ, ਬਹੁਤ ਜ਼ਿਆਦਾ ਨਿਰਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪ੍ਰਤੀ ਆਪਣਾ ਜੋ ਫਰਜ਼ ਉਹ ਨਹੀਂ ਨਿਭਾਇਆ। ਸਮਝਦੇ ਕਿ ਗੱਲ? ਹਾਂ, ਉਹ ਨੁਕਸਾਨ ਵਿਚਾਰਿਆਂ ਦਾ ਸਾਰਿਆਂ ਦਾ ਹੋ ਗਿਆ, ਇੰਨਾ ਰਿਸਕ ਲਿਆ ਉਹਨਾਂ ਨੇ ਜ਼ਿੰਦਗੀ ਦਾ, ਜ਼ੀਰੋ ਲਾਈਨ ਦੇ ਉੱਤੇ ਆ ਕੇ ਉਹਨਾਂ ਨੇ ਖੇਤੀ ਕੀਤੀ, ਪਰ ਪਰਮਾਤਮਾ ਨੇ ਕਹਿਰ ਜਿਹੜਾ ਉਹ ਕਰਾਤਾ, ਉਹਨਾਂ ਦੀ ਵੀ ਸਾਰੀ ਫਸਲ ਜਿਹੜੀ ਹੈ।
ਚੱਲ ਇੱਕ ਮਿੰਟ ਇੱਥੇ ਰਹੋ ਜੀ। ਕਾਫੀ ਨੁਕਸਾਨ ਹੋਇਆ, ਜਿਵੇਂ ਵੇਖ ਰਹੇ ਕਿ ਪੱਤਲ ਤੱਕ ਵਿਸ਼ਾਲ ਜਿਵੇਂ ਪੱਤਲ।
ਨਹੀਂ, ਆਪਾਂ ਨੂੰ ਦੇਖਣ ਨੂੰ ਲੱਗਦਾ ਕਿ ਹਰੇ ਝੋਨੇ ਆ, ਪਰ ਇਹ ਸਾਰੀ ਪੱਤਲ ਪੈ ਗਈ। ਹਾਂ, ਆਪਾਂ ਨੂੰ ਵੇਖਣ ਨੂੰ ਲੱਗਦਾ ਕੁਛ ਵੀ ਆ ਹਰੇ ਆ, ਪਰ ਹਰੇ ਨਹੀਂ ਵਿਚਾਰੇ, ਸਭ ਪੱਤਲ ਪੈ ਗਈ, ਸਾਰਾ ਖਰਾਬ ਹੋ ਗਿਆ।
ਨੁਕਸਾਨ ਦੀ ਭਰਪਾਈ ਕਿਵੇਂ ਕੀਤੀ ਜਾਵੇਗੀ?
ਨਹੀਂ, ਅਸੀਂ ਤਾਂ ਸਰਕਾਰ ਵੱਲੋਂ ਜੋ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਉਹ ਸਾਰੇ ਮੁਆਵਜ਼ੇ ਜਿਹੜੇ ਆ ਉਹ ਆਪਾਂ ਦਵਾਵਾਂਗੇ ਔਰ ਕਿਸਾਨਾਂ ਦੀ ਮਦਦ।
वो तो सर कागजी कार्रवाई तो वो तो करनी पड़ती।
ਕਿਆ ਕਰੋ, ਜੇ ਲੈ ਕੇ ਆਓ, ਜੇ ਲੈ ਕੇ ਆਓ।
ਦੇਖ ਲਓ ਸਰ।
ਹਾਂਜੀ ਹਾਂਜੀ, ਕੀ ਹਾਲ ਹੈ?
ਪਾਕਿਸਤਾਨ ਕਰ ਰਹੇ ਵਿਜ਼ਿਟ?
ਹਾਂ ਹਾਂ, ਪਾਕਿਸਤਾਨ ਠੀਕ ਹੋ? ਹਾਂਜੀ, ਕਿੱਦਾਂ ਸਰ, ਠੀਕ ਹੋ ਸਾਰੇ? ਆਪਾਂ ਅੱਗੇ ਸਾਰੇ ਖੇਤੀ ਕਰਨ ਵਾਲੇ ਆ?
ਹਾਂਜੀ।
ਅੱਛਾ, ਇੱਥੋਂ ਐਸੇ ਗੇਟ ਤੋਂ ਜਾਂਦੇ ਆਪਾਂ?
ਹਾਂਜੀ।
ਹੈਂ, ਕਿਉਂ ਹੋਰ ਕਿਸੇ ਤੋਂ?
ਇਸੇ।
ਅੱਛਾ, ਕਿੱਦਾਂ ਆਪਣਾ ਅੱਗੇ ਕਿੰਨੀਆਂ ਕੁ ਖਰਾਬ ਹੋਈਆਂ ਫਸਲਾਂ?
50-60% ਫਸਲ ਖਰਾਬ ਹੋ ਗਈ।
ਅੱਛਾ।
ਮੁੰਜਰਾਂ ਜਿਹੜੀਆਂ ਨਿਕਲੀਆਂ, ਇਹਨਾਂ ਨੂੰ ਪਾਣੀ ਦੱਬ ਵੱਜੀ ਤੋਂ ਸਾਰੀਆਂ ਖਰਾਬ ਹੋ ਗਈਆਂ।
ਅੱਛਾ, ਇਹ ਇਜਾਜ਼ਤ ਦੇਣਗੇ ਆਪਾਂ ਨੂੰ ਵੇਖਣ?
ਨਹੀਂ ਦੇ ਨਹੀਂ ਰਹੇ ਸਾਹਿਬ।
वो कोई बात नहीं, अनुमति वाली कोई बात नहीं है उनकी। कोई बात नहीं, कोई बात।
ਗੁਰਪ੍ਰੀਤ, ਆ ਜਾ ਤੂੰ। ਹੂੰ ਹਾਂ।
ਸੂਰ ਇਦਾਂ ਕਰਦੇ ਬਹੁਤ।
वो ए नहीं वगैरह उन्होंने करना है।
ਸਾਰੇ ਦਾਣੇ ਸਾਰੇ ਖਰਾਬ ਹੋ ਗਏ ਬਸ।
ਹੂੰ।
ਕੋਈ ਨਹੀਂ ਬਚਿਆ।
ਆ ਜਾਓ, ਆ ਜਾਓ ਸਰ, ਨਹੀਂ ਕਰਤੇ ਸਭ ਖਰਾਬ ਹੋ
ਪਰ ਉਹ ਉਧਰ ਉਹ 30 ਕਿੱਲੇ ਥਾਂ ਦੇ ਵਿੱਚ ਹੋ ਕੇ ਜਾ ਕੇ ਉਹ ਤੋਂ ਦੋਹਰੀ ਯਾਰ ਪੈ ਗਿਆ ਤੇ ਬੜਾ ਬਰਬਾਦ ਹੀ ਹੋ ਗਿਆ ਸਾਰੇ ਤੇ।
ਹੂੰ ਹੂੰ।
ਉਹ ਤੇ ਮੁਸ਼ਕਿਲ ਨਾਲ ਮਾਰ ਖਤਮ ਹੋ ਗਿਆ।